ਜਦੋਂ shiromani akali dal ਤੇ ਕਬਜ਼ਾ ਹੋ ਗਿਆ, 20 ਸਾਲਾਂ 'ਚ ਇੱਕ ਜਨਰੇਸ਼ਨ ਬਦਲ ਜਾਂਦੀ ਹੈ ਤੇ 30 ਸਾਲਾਂ 35 ਸਾਲਾਂ ਤੋਂ ਇੱਕ ਪਰਿਵਾਰ ਤੁਰਿਆ ਆਉਂਦਾ। ਖੜੋਤ ਪੈਦਾ ਹੋਣੀ ਸੰਭਵ ਸੀ, ਖੜੋਤ ਪੈਦਾ ਹੋ ਗਈ, ਸਿਧਾਂਤ ਛੱਡੇ ਗਏ, ਪਰੰਪਰਾਵਾਂ ਛੱਡੀਆਂ, ਇਹ ਕਾਰਨ ਸੀ। ਬੜਾ ਵਰਤਾਰਾ ਵਰਤਾਇਆ, ਉਹਦੀ ਪਿੱਠ ਭੂਮੀ ਦੇ ਵਿੱਚ ਜਾਣ ਦੀ ਜ਼ਰੂਰਤ ਨਹੀਂ, ਤੁਸੀਂ ਸਾਰੇ ਜਾਣਦੇ ਹੋ। ਜਿਵੇਂ ਭਾਈ ਭੁਪਿੰਦਰ ਸਿੰਘ ਨੇ ਕਿਹਾ ਕਿ ਇਹਨਾਂ ਨੇ ਮਾਫੀ ਕਈ ਵਾਰ ਮੰਗੀ ਸੀ ਗਾਹੇ ਬਗਾਹੇ ਸਟੇਜਾਂ ਤੋਂ, ਪਰ ਗੱਲ ਨਹੀਂ ਸੀ ਬਣੀ। ਜਦੋਂ ਮੈਂ ਬਤੌਰ ਸੇਵਾਦਾਰ shri akal takhat sahib ਤੇ ਸੇਵਾ ਕਰ ਰਿਹਾ ਸੀ ਤੇ ਇੱਕ ਵਾਰੀ ਅਪਰੋਚ ਨਹੀਂ ਸੀ ਹੋਈ, ਕਈ ਵਾਰੀ ਅਪਰੋਚ ਹੋਈ ਸੀ, ਗੱਲ ਜੀ ਨਹੀਂ ਬਣੀ। ਤੁਸੀਂ ਸਾਨੂੰ ਅਕਾਲ ਤਖਤ ਸਾਹਿਬ ਤੇ ਤਲਬ ਕਰੋ, ਅਸੀਂ ਖਿਮਾ ਜਾਚਨਾ ਮੰਗਾਂਗੇ ਤੇ ਤੁਸੀਂ ਸਾਨੂੰ ਧਾਰਮਿਕ ਤਨਖਾਹ ਲਾ ਕੇ ਘਰੀ ਤੋਰੋ। ਮੈਂ ਉਹਨਾਂ ਨੂੰ ਇਹ ਕਿਹਾ ਸੀ ਕਿ ਜੇ ਇਸ ਤਰ੍ਹਾਂ ਦਾ ਵਰਤਾਰਾ ਵਰਤ ਗਿਆ, ਤੁਸੀਂ ਪਤਾ ਨਹੀਂ ਬਾਹਰ ਆਉਣਾ ਹੈ ਕਿ ਨਹੀਂ ਆਉਣਾ, ਪਰ ਅਸੀਂ ਜ਼ਰੂਰ ਡੁੱਬ ਜਾਂਗੇ, ਇਹ ਨਹੀਂ ਹੋਣਾ। ਤੁਸੀਂ ਆਪ ਹੀ ਅਖੰਡ ਪਾਠ ਸਾਹਿਬ ਕਰਾਓ, ਆਪ ਹੀ ਜੋੜੇ ਝਾੜੋ, ਆਪ ਹੀ ਭਾਂਡੇ ਮਾਂਜੋ, ਆਪ ਹੀ ਅਰਦਾਸ ਕਰੋ ਤੇ ਆਪ ਹੀ ਘਰੇ ਚੱਲ ਜਾਓ। ਇਹਨਾਂ ਨੇ 2 ਸਾਲ ਇਸ ਤਰ੍ਹਾਂ ਕੀਤਾ, ਤੁਸੀਂ ਦੇਖਿਆ ਹੀ ਹੋਣਾ। ਫਿਰ ਤਖਤ ਸ਼੍ਰੀ ਦਮਦਮਾ ਸਾਹਿਬ ਦੀ ਧਰਤੀ ਦੇ ਉੱਤੇ 3 ਨੇਤਾ ਮੇਰੇ ਕੋਲ ਆਏ ਇੱਕ ਚਿੱਠੀ ਲੈ ਕੇ, ਕਹਿੰਦੇ ਆ ਚਿੱਠੀ ਹੈ ਤੇ ਇਹ ਚਿੱਠੀ ਦੇ ਆਧਾਰ ਤੇ ਤੁਸੀਂ ਸਾਨੂੰ ਤਲਬ ਕਰੋ। ਤੇ ਉਹ ਚਿੱਠੀ 'ਚ ਲਿਖਿਆ ਸੀ ਕਿ ਸਾਡੇ ਤੋਂ ਜਾਣੇ ਅਣਜਾਣੇ ਸਰਕਾਰ ਚਲਾਉਂਦੇ ਆ ਭੁੱਲਾਂ ਹੋ ਜਾਂਦੀਆਂ ਤੇ ਅਸੀਂ ਉਹਨਾਂ ਭੁੱਲਾਂ ਦੀ ਖਿਮਾ ਜਾਚਨਾ ਕਰਨੀ ਚਾਹੁੰਦੇ ਹਾਂ, ਸਾਨੂੰ shri akal takhat sahib ਦੇ ਸਨਮੁਖ ਖਿਮਾ ਜਾਚਨਾ ਕਰਨ ਦਾ ਮੌਕਾ ਦਿੱਤਾ ਜਾਵੇ। ਮੈਂ ਇਹਨਾਂ ਨੂੰ ਕਿਹਾ ਵੀ ਨੰਬਰ 1 ਕਿ ਭੁੱਲਾਂ ਦਾ ਵਰਣਨ ਨਹੀਂ ਹੈ ਇਹਦੇ 'ਚ, ਕਿਹੜੀਆਂ ਭੁੱਲਾਂ ਹੋਈਆਂ? ਕਹਿੰਦੇ ਜਾਣੇ ਅਣਜਾਣੇ ਹੋ ਜਾਂਦੀਆਂ। ਮੈਂ ਕਿਹਾ ਜਾਣੇ ਅਣਜਾਣੇ ਤਾਂ ਹਰ ਸਿੱਖ ਹੀ ਮੰਗਦਾ, ਅਸੀਂ ਵੀ ਮੰਗਦੇ ਹਾਂ ਜਦੋਂ ਗੁਰੂ ਮਹਾਰਾਜ ਅੱਗੇ ਪੇਸ਼ ਹੁੰਦੇ ਹਾਂ, ਸੱਚੇ ਪਾਤਸ਼ਾਹ ਗਲਤੀਆਂ ਹੋ ਜਾਂਦੀਆਂ ਜ਼ਿੰਦਗੀ 'ਚ, ਖਿਮਾ ਕਰੀ। ਮੈਂ ਤਾਂ ਆਪ ਅਰਦਾਸ ਕਰਦਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਦੋਂ ਜਾਈਦਾ, ਗਲਤੀਆਂ ਕਿਹੜੀਆਂ ਹੋਈਆਂ ਇਹਦਾ ਉਲੇਖ ਨਹੀਂ ਹੈ, ਇਹਦਾ ਉਲੇਖ ਕਰੋ। ਫਿਰ ਜੇ ਤੁਸੀਂ ਗਲਤੀਆਂ ਦਾ ਉਲੇਖ ਕਰਤਾ ਤੇ ਇਹਦੇ ਨਾਲ ਜਿਨ੍ਹਾਂ ਕਾਰਨ ਗਲਤੀਆਂ ਹੋਈਆਂ, ਪਹਿਲੇ ਜਿਹੜੇ ਜਥੇਦਾਰ ਹੈ ਉਹਨਾਂ ਵੱਲ ਵੀ ਉਂਗਲ ਜਾਊਗੀ ਤੇ ਉਹ ਵੀ ਮਾਮਲੇ ਖੁੱਲਣਗੇ।
ਪਹਿਲਾਂ ਗਲਤੀਆਂ ਦਾ ਉਲੇਖ ਕਰੋ, ਦੂਜਾ ਆਪਣੇ ਅਹੁਦੇ ਤਿਆਗੋ, ਉਸ ਤੋਂ ਬਾਅਦ ਅਸੀਂ ਇਹ ਪ੍ਰਕਿਰਿਆ ਅਪਣਾਉਣ ਵਾਸਤੇ ਵਿਚਾਰ ਚਰਚਾ ਕਰ ਸਕਦੇ ਹਾਂ। ਕਹਿੰਦੇ 4 ਘੰਟੇ ਦਾ ਵਕਤ ਦੇ ਦਿਓ। ਠੀਕ ਹੈ ਜੀ। ਉਹ ਚਿੱਠੀ ਮੇਰੇ ਟੇਬਲ ਤੇ ਰੱਖ ਕੇ ਸੀ, ਮੈਂ ਉਹਦੀ ਕੋਈ ਫੋਟੋ ਕਾਪੀ ਨਹੀਂ ਕੀਤੀ, ਉਹ ਵੀ ਮੇਰੇ ਟੇਬਲ ਦੇ ਉੱਤੇ ਪੇਪਰ ਵੇਟ ਦੇ ਥੱਲੇ ਪਈ ਔਰ 4 ਘੰਟੇ ਦਾ ਵਕਤ ਲੈ ਕੇ ਚਲੇ ਗਏ। ਸ਼ਾਇਦ ਬਾਦਲ ਪਿੰਡ ਗਏ, 12 ਕੁ ਵਜੇ ਆਏ ਸੀ, 4 ਕੁ ਵਜੇ ਫੇਰ ਆਏ, ਕਹਿੰਦੇ ਜੀ ਚਾਹ ਪਿਆ ਦਿਓ ਤੇ ਸਾਡੀ ਚਿੱਠੀ ਜੀ ਵਾਪਸ ਕਰ ਦਿਓ। ਮੈਂ ਕੀ ਫੈਸਲਾ ਕੀਤਾ? ਕਹਿੰਦੇ ਅਸੀਂ ਪੇਸ਼ ਹੀ ਨਹੀਂ ਹੋਣਾ। ਮੈਂ ਕਿਹਾ ਬਹੁਤ ਧੰਨਵਾਦ ਜੀ, ਤੁਹਾਡਾ ਬਹੁਤ ਧੰਨਵਾਦ, ਸਹੀ ਫੈਸਲਾ ਲਿਆ ਤੁਸੀਂ। ਉਸ ਤੋਂ ਬਾਅਦ ਪੀਟੀਸੀ ਵਾਲਾ ਮਸਲਾ ਖੜਾ ਹੋ ਗਿਆ। ਇੱਕ ਅਕਾਲ ਤਖਤ ਸਾਹਿਬ ਤੋਂ ਆਦੇਸ਼ ਚਲਾ ਗਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਮੀਡੀਏਟ ਆਪਣਾ ਚੈਨਲ ਜਿਹੜਾ ਹੈ ਉਹ ਸ਼ੁਰੂ ਕਰੇ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਜਿਹੜਾ ਗੁਰਬਾਣੀ ਦਾ ਪ੍ਰਸਾਰਣ ਹੈ 24 ਘੰਟੇ ਸਿੱਖ ਸੰਗਤਾਂ ਲਈ ਉਪਲਬਧ ਕਰਵਾਵੇ। ਉਹ ਤੁਸੀਂ ਸਾਰਿਆਂ ਨੇ ਦੇਖਿਆ ਹੋਣਾ। ਉਹ ਮੇਨ ਕਾਰਨ ਦੂਜਾ ਜਿਹੜਾ ਬਣਿਆ ਮੈਨੂੰ ਤਬਦੀਲ ਕਰਨ ਦਾ। ਵੈਸੇ ਹੁਣ ਪਛਤਾ ਵੀ ਰਹੇ ਆ ਜੀ, ਉਦੋਂ ਹੀ ਇਹਨਾਂ ਨੂੰ ਦਮਦਮਾ ਸਾਹਿਬ ਤੋਂ ਵੀ ਫਾਰਗ ਕਰ ਦਿੰਦੇ, ਸ਼ਾਇਦ ਇਹ ਮੌਕਾ ਨਾ ਆਉਂਦਾ, ਪਰ ਚਲੋ ਪਰਮੇਸ਼ਵਰ ਦੇ ਹੁਕਮ 'ਚ ਸੀ। ਤਾਂ ਹੁਣ ਵੀ ਇਹ ਹੋਇਆ, 30 ਅਗਸਤ ਨੂੰ ਤਨਖਾਹੀਆ ਕਰਾਰ ਦਿੱਤੇ ਗਏ। ਉਸ ਤੋਂ ਬਾਅਦ ਜੋ ਪ੍ਰੈਸ਼ਰਾਈਜ਼ ਕੀਤਾ ਗਿਆ, ਲਾਲਚ, ਧਮਕੀਆਂ, ਵਰਤਾਰੇ, ਕਦੇ ਕਹਿ ਦੇਣਾ ਕਿ ਅਸੀਂ ਖੰਡਾ ਖੜਕਾ ਦਿਆਂਗੇ, ਕਦੇ ਰਿਕਾਰਡਿੰਗਾਂ ਕਰ ਲਈਆਂ, ਕਦੇ ਕੁਛ ਕਰ ਲਿਆ, ਕਦੇ ਕੁਛ ਕਰ ਲਿਆ, ਕਦੇ ਗਿਆਨੀ ਗੁਰਬੀਰ ਸਿੰਘ ਵਰਗਿਆਂ ਬੱਚਿਆਂ ਦੀ ਰੇਕੀ ਕਰਨ ਤੱਕ ਚਲੇ ਗਏ। ਪਰ ਚਲੋ ਮੈਂ ਫੇਰ ਕਹਿ ਦਿਆਂ ਕਿ ਸਿੱਖ ਸੰਗਤ ਦੀਆਂ ਭਾਵਨਾਵਾਂ ਦੀ ਤਰਜਮਾਨੀ ਦਾ ਪ੍ਰੈਸ਼ਰ ਸੀ। ਜਦੋਂ ਅਸੀਂ ਫੈਸਲਾ ਕਰਨ ਲੱਗੇ ਨਾ, shri akal takhat sahib ਆਨੰਦ ਸਾਹਿਬ ਦਾ ਪਾਠ ਕਰਕੇ ਅਰਦਾਸ ਕੀਤੀ, ਕੜਾਹ ਪ੍ਰਸ਼ਾਦ ਦੀ ਦੇਗ ਸਾਹਿਬ, ਮੈਂ ਬਾਕੀ ਸਿੰਘ ਸਾਹਿਬਾਂ ਨੂੰ ਕਿਹਾ, ਮੈਂ ਕਿਹਾ ਜੀ ਇੱਕ ਗੱਲ ਪੁੱਛਣੀ ਹੈ। ਕਹਿੰਦੇ ਪੁੱਛੋ। ਮੈਂ ਕਿਹਾ ਤੁਹਾਨੂੰ ਫੈਸਲਾ ਕਰਨ ਬਾਰੇ ਜਾਂ ਫੈਸਲਾ ਕਰਦੇ ਹੋ, ਕਿਸੇ ਬੀਜੇਪੀ ਦਾ, ਕਿਸੇ ਕਾਂਗਰਸੀ ਦਾ, ਕਿਸੇ ਝਾੜੂ ਵਾਲੀ ਪਾਰਟੀ ਦੇ ਲੀਡਰ ਦਾ ਫੋਨ ਤਾਂ ਨਹੀਂ ਆਇਆ? ਕਹਿੰਦੇ ਨਹੀਂ ਆਇਆ। ਮੈਂ ਮੈਨੂੰ ਵੀ ਨਹੀਂ ਆਇਆ। ਕਹਿੰਦੇ ਇਹ ਕਾਹਤੋਂ ਪੁੱਛਦੇ ਹੋ? ਮੈਂ ਕਿਹਾ ਆਪਾਂ ਇੱਥੇ ਅਨਾਉਂਸ ਕਰਨ ਲੱਗੇ, ਕਿਉਂਕਿ ਇਹ ਦੋਸ਼ ਲਾਉਣਗੇ ਔਰ ਲਾਏ ਵੀ ਹੈ ਕਿ ਇਹ ਜਿਹੜਾ ਫੈਸਲਾ ਹੈ ਇਹ ਕਿਸੇ ਹੋਰ ਨੇ ਕਰਾਇਆ। ਤੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਅਕਾਲ ਤਖਤ ਸਾਹਿਬ ਦੇ ਉੱਤੇ ਸੰਗਤ ਦੇ ਸਾਹਮਣੇ ਇਹ ਆਪਾਂ ਕਹਿਣ ਲੱਗੇ ਹਾਂ, ਕਹਿ ਦਈਏ? ਕਹਿੰਦੇ ਕਹਿ ਦਿਓ। ਔਰ ਅਸੀਂ ਕਿਹਾ ਵੀ ਤੁਸੀਂ ਉਹ ਸਾਰਾ ਦੇਖਿਆ ਹੋਣਾ ਸਾਰਾ, ਉਹਦੇ ਵਿੱਚ ਸਭ ਤੋਂ ਪਹਿਲੇ ਲਫ਼ਜ਼ ਇਹ ਵਰਤੇ ਗਏ ਆ ਕਿ ਸਾਡੇ ਤੇ ਸਿੱਖ ਸੰਗਤ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਨ ਦਾ ਪ੍ਰੈਸ਼ਰ ਸੀ। ਕਿਸੇ ਗੈਰ ਅਕਾਲੀ ਲੀਡਰ ਦਾ ਨਾ ਫੋਨ ਨਾ ਕਿਸੇ ਨੇ ਮਿਲ ਕੇ, ਅੱਜ ਵੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਕਹਿੰਦੇ ਆ ਕੁਛ ਨਹੀਂ ਆਇਆ ਵੀ ਇਹਨਾਂ ਨੂੰ ਮਾਰ ਦਿਓ ਜੀ, ਇਹਨਾਂ ਨੂੰ ਸਿਆਸੀ ਮੌਤੇ ਮਾਰ ਦਿਓ, ਇਹਨਾਂ ਨੂੰ ਜੀ ਖਤਮ ਕਰ ਦਿਓ ਜੀ, ਇਹਨਾਂ ਨੂੰ ਕੁਛ ਨਹੀਂ। ਸਿਰਫ ਸੰਗਤ ਦੀਆਂ ਭਾਵਨਾਵਾਂ ਦੀ ਤਰਜਮਾਨੀ, ਸੰਗਤ ਦੀਆਂ ਭਾਵਨਾਵਾਂ ਚਾਹੁੰਦੀਆਂ ਸੀ ਕਿ ਇਸ ਤਰ੍ਹਾਂ ਦਾ ਫੈਸਲਾ ਜਿਹੜਾ ਉਹ ਹੋਣਾ ਚਾਹੀਦਾ। ਚਲੋ ਮੈਂ ਕਈ ਵਾਰੀ ਸੋਚਦੇ ਹੁੰਦੇ ਹਾਂ ਅਸੀਂ ਵੀ ਜਦੋਂ ਮਹੰਤਾਂ ਨੇ ਖੁਨਾਮੀਆਂ ਕਰਨੀਆਂ ਸ਼ੁਰੂ ਕੀਤੀਆਂ ਤੇ ਮਹੰਤਾਂ ਨੂੰ ਬਾਹਰ ਕੱਢਣ ਵਾਸਤੇ ਤਾਂ ਸ਼ਹੀਦੀਆਂ ਦੇਣੀਆਂ ਪਈਆਂ ਸੀ ਸਾਡੇ ਪੁਰਖਿਆਂ ਨੂੰ। ਡੰਡਾਂ ਨਾਲ ਬੰਨ੍ਹ ਕੇ ਸਾੜੇ ਗਏ ਸੀ ਸਾਡੇ ਪੁਰਖੇ, ਤੇ ਸਾਡੇ ਨਾਲ ਤਾਂ ਕੁਝ ਵੀ ਨਹੀਂ ਹੋਇਆ। ਕੀ ਹੋਇਆ ਸਾਡੇ ਨਾਲ? ਕੱਖ ਵੀ ਨਹੀਂ ਹੋਇਆ ਉਹਦੇ ਮੁਕਾਬਲੇ। ਸੋ ਕੋਈ ਪਰਵਾਹ ਨਹੀਂ ਹੈ। ਹੁਣ shri akal takhat sahib ਦੇ ਆਦੇਸ਼ਾਂ ਮੁਤਾਬਕ 7 ਮੈਂਬਰੀ ਕਮੇਟੀ ਬਣੀ। ਮੈਨੂੰ ਨਹੀਂ ਪਤਾ ਕਿ 2 ਮੈਂਬਰ ਕਿਉਂ ਰਿਜ਼ਾਈਨ ਕਰ ਗਏ, ਪਰ ਮੈਨੂੰ ਇੰਨਾ ਪਤਾ ਹੈ ਕਿ ਬਾਕੀ ਜਿਹੜੇ 5 ਮੈਂਬਰ ਸੀ ਉਹਨਾਂ ਨੂੰ ਵੀ ਬਹੁਤ ਪ੍ਰੈਸ਼ਰਾਈਜ਼ ਕੀਤਾ ਗਿਆ ਸੀ ਕਿ ਤੁਸੀਂ ਤਿੱਤਰ ਬਿੱਤਰ ਹੋ ਜਾਓ। ਪਰ ਅੱਜ ਮੈਂ ਉਹਨਾਂ 5 ਮੈਂਬਰਾਂ ਦੀ ਤਾਰੀਫ ਕਰਦਾ, ਉਹਨਾਂ ਦੀ ਵਡਿਆਈ ਕਰਦਾ ਕਿ ਉਹ ਡਟੇ ਰਹੇ, ਅੜੇ ਰਹੇ ਔਰ ਇਹਨਾਂ ਨੇ ਹਰ ਸੰਭਵਤਾ ਕੋਸ਼ਿਸ਼ ਕੀਤੀ ਕਿ shri akal takhat sahib ਦੇ ਆਦੇਸ਼ਾਂ ਮੁਤਾਬਕ shiromani akali dal ਦੀ ਪੁਨਰ ਸਰਜੀਤੀ ਜਿਹੜੀ ਆ ਉਹ ਨਾ ਹੋਵੇ। ਲੇਕਿਨ 18 ਮਾਰਚ ਨੂੰ shri akal takhat sahib ਤੋਂ ਅਰਦਾਸ ਕਰਕੇ 5 ਮੈਂਬਰੀ ਕਮੇਟੀ ਨੇ ਭਰਤੀ ਦਾ ਕਾਰਜ ਜਿਹੜਾ ਉਹ ਪ੍ਰਾਰੰਭ ਕਰ ਦਿੱਤਾ ਪੁਨਰ ਸਰਜੀਤੀ ਲਈ। ਅਸੀਂ ਇਹੋ ਚਾਹੁੰਦੇ ਹਾਂ ਕਿ ਉਹ ਸਾਡੀ ਪਾਰਟੀ ਬਣੇ ਜਿਹੜੀ ਸਿਧਾਂਤਾਂ ਪਰੰਪਰਾਵਾਂ ਦੀ ਪਹਿਰੇਦਾਰੀ ਕਰੇ, ਸਿਧਾਂਤਾਂ ਔਰ ਪਰੰਪਰਾਵਾਂ ਦੀ ਪਹਿਰੇਦਾਰੀ ਕਰਨ ਦਾ ਅਹਿਦ ਕਰੇ ਸੰਗਤ ਦੇ ਨਾਲ। ਉਹਦੇ ਲਈ ਅਸੀਂ ਵਚਨਬੱਧ ਹੈ, ਉਹਦੇ ਲਈ ਅਸੀਂ ਯਤਨਸ਼ੀਲ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਦੀ ਗੱਲ ਚੱਲੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਹੋ ਜਾਣਗੇ ਹੋਰ 4 ਮਹੀਨਿਆਂ ਨੂੰ, ਸਾਲ ਨੂੰ, 6 ਮਹੀਨਿਆਂ ਨੂੰ ਹੋ ਜਾਣ। ਅਸੀਂ ਕੇਵਲ ਪ੍ਰਬੰਧਕ ਨਹੀਂ ਬਦਲਦੇ ਵੀ ਇੱਕ ਸੁਖਬੀਰ ਨੂੰ ਹਟਾਇਆ ਤੇ ਦੂਜਾ ਸੁਖਬੀਰ ਪੈਦਾ ਕਰਕੇ ਤੇ ਉਹਨੂੰ ਅਸੀਂ ਸੌਂਪ ਦਈਏ ਸਾਰਾ ਕੁਝ। ਇਹ ਜੇ ਹੋਣਾ ਫਿਰ ਘਰੇ ਬੈਠਣਾ ਬਿਹਤਰ ਹੈ। ਅਸੀਂ ਨਿਜ਼ਾਮ ਬਦਲਣਾ, ਸਿਸਟਮ ਬਦਲਣਾ ਹੈ। ਗੁਰਦੁਆਰਾ ਐਕਟ 1925 100 ਸਾਲ ਪੁਰਾਣਾ ਹੈ ਔਰ ਭਾਰਤ ਨੇ ਵੀ ਆਪਣੇ ਸੰਵਿਧਾਨ ਦੇ ਵਿੱਚ 80-85 ਜਿਹੜੀਆਂ ਉਹ ਸੋਧਾਂ ਕਰਤੀਆਂ, ਲੇਕਿਨ ਗੁਰਦੁਆਰਾ ਐਕਟ ਨੂੰ ਸਮੇਂ ਦਾ ਹਾਣ ਦਾ ਬਣਾਉਣ ਦਾ ਯਤਨ ਹੀ ਨਹੀਂ ਕੀਤਾ ਗਿਆ। ਜਿਹੜਾ ਸਾਡੇ ਨਾਲ ਵਾਅਦਾ ਕਰੇਗਾ ਕਿ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਐਕਟ ਹੈ 1925, ਉਹਨੂੰ ਸਮੇਂ ਦਾ ਬਣਾਉਣ ਦਾ ਵਾਅਦਾ ਕਰਦੇ ਹਾਂ ਔਰ ਉਹਨੂੰ ਸਮੇਂ ਦੇ ਹਾਣ ਦਾ ਬਣਾਵਾਂਗੇ, ਅਸੀਂ ਉਹਨੂੰ ਸਪੋਰਟ ਕਰਾਂਗੇ। ਸਮੇਂ ਦਾ ਹਾਣ ਦਾ ਐਕਟ ਬਣਾਉਣਾ ਬੜਾ ਲਾਜ਼ਮੀ ਹੈ। ਬਹੁਤ ਸਾਰੀਆਂ ਅਮੈਂਡਮੈਂਟਸ ਹੋਣੀਆਂ ਜਿਹੜੀਆਂ ਉਹ ਬਹੁਤ ਲਾਜ਼ਮੀ ਹੈ। ਜਿਵੇਂ ਹਰ 5 ਸਾਲ ਇਲੈਕਸ਼ਨ ਹੋਣ, ਇਹ ਯਕੀਨੀ ਬਣਾਇਆ ਜਾਣਾ ਚਾਹੀਦਾ। ਜਿਵੇਂ ਵਿਧਾਨ ਸਭਾ ਦੇ ਇਲੈਕਸ਼ਨ ਜਾਂ ਪਾਰਲੀਮੈਂਟ ਦੇ ਇਲੈਕਸ਼ਨ ਡਿਊ ਨਹੀਂ ਹੋ ਸਕਦੇ 2 ਦਿਨ ਵੀ, ਤਾਂ ਐਕਟ ਦੇ ਵਿੱਚ ਇਹ ਵੀ ਤਰਮੀਮ ਹੋਣੀ ਚਾਹੀਦੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਹਰ 5 ਸਾਲ ਬਾਅਦ ਹੋਣ ਪੱਕੇ, ਔਰ ਜੇ ਕੋਈ ਮੈਂਬਰ ਚੜ੍ਹਾਈ ਕਰ ਜਾਂਦਾ ਤੇ ਜਿਮਨੀ ਚੋਣ ਹੋਵੇ ਉੱਥੇ।
ਇਹ ਨਹੀਂ ਹੈ ਹੁਣ 170 ਮੈਂਬਰਾਂ ਦਾ ਹਾਊਸ ਹੈ ਤੇ 120 22 ਤੁਰੇ ਫਿਰਦੇ ਨੇ। ਕੁਝ ਚੜ੍ਹਾਈ ਕਰਕੇ, ਕੁਝ ਵਿਦੇਸ਼ਾਂ 'ਚ ਪੱਕੇ ਤੌਰ ਤੇ ਵੱਸ ਗਏ, ਕੁਝ ਬਿਮਾਰ ਪਏ, ਕਈ ਹਲਕਿਆਂ ਦੀ ਨੁਮਾਇੰਦਗੀ ਨਹੀਂ ਹੋ ਪਾ ਰਹੀ ਐਸਜੀਪੀਸੀ ਦੇ ਹਾਊਸ ਦੇ ਵਿੱਚ। ਤੇ ਇਹ ਵੀ ਸੋਧ ਹੋਣੀ ਚਾਹੀਦੀ ਹੈ ਕਿ ਵਿਦੇਸ਼ੀ ਜੇ ਘੱਟੋ ਘੱਟ ਇੰਡੀਅਨ ਪਾਸਪੋਰਟ ਹੋਲਡਰ ਜਾਂ OCI card ਜਿਨ੍ਹਾਂ ਕੋਲੇ, ਉਹਨਾਂ ਦੀ ਨੁਮਾਇੰਦਗੀ ਜਿਹੜੀ ਹੈ ਉਹ ਬਣਾਈ ਜਾਵੇ ਯਕੀਨੀ। ਭਾਰਤ ਦੇ ਵੱਖਰੇ ਬਾਕੀ ਸੂਬਿਆਂ ਤੋਂ ਵੀ ਨੋਮੀਨੇਸ਼ਨ ਜਿਹੜੇ ਹੈ ਉਹ ਮੈਂਬਰ ਲਏ ਜਾਣ, ਨੋਮੀਨੇਟਡ ਮੈਂਬਰ ਲਏ ਜਾਣ। ਔਰ ਇਹ ਵੀ ਐਕਟ ਦੇ ਵਿੱਚ ਤਰਮੀਮ ਹੋਣੀ ਚਾਹੀਦੀ ਹੈ ਕਿ ਘੱਟੋ ਘੱਟ 25% ਡਾਕਟਰ, ਵਕੀਲ, ਇੰਜੀਨੀਅਰ, ਸਕਾਲਰ, ਬੁੱਧੀਜੀਵੀ, ਬਿਜ਼ਨਸਮੈਨ ਉਸ ਹਾਊਸ ਦੇ ਮੈਂਬਰ ਬਣਨ। ਤਾਂ ਇਸ ਤਰ੍ਹਾਂ ਦੀਆਂ ਤਰਮੀਮਾਂ ਜਿਹੜੀਆਂ ਹੋਣੀਆਂ ਚਾਹੀਦੀਆਂ ਨੇ ਗੁਰਦੁਆਰਾ ਐਕਟ। ਜੇ ਅਸੀਂ ਸ਼ਕਤੀਸ਼ਾਲੀ ਬਾਡੀ ਬਣਾਉਣੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਜਾਬ ਦੇ ਵਿੱਚ ਨਹੀਂ, ਮੈਂ ਸਮਝਦਾ ਪੂਰੇ ਭਾਰਤ ਦੇ ਵਿੱਚ ਸਟੇਟ ਸਾਬਤ ਰੱਖਣ ਦੇ ਵਿੱਚ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਨਮ ਹੋਇਆ ਹੈ। ਸਿਰਫ ਇੱਕ ਬੰਦੇ। ਹਰਿਆਣੇ ਦੇ ਸਿੱਖਾਂ ਨੇ ਕਦੇ ਵੱਖਰੀ ਕਮੇਟੀ ਦੀ ਮੰਗ ਨਹੀਂ ਸੀ ਕੀਤੀ ਪਹਿਲਾਂ। ਉਹਨਾਂ ਨੇ ਇਹੋ ਹੀ ਕਿਹਾ ਸੀ ਕਿ ਕੁਰੂਕਸ਼ੇਤਰ ਦੇ ਵਿੱਚ ਇੱਕ ਸਬ ਆਫਿਸ ਬਣਾ ਦਿਓ, ਹਰਿਆਣੇ ਦੇ ਗੁਰਦੁਆਰਿਆਂ ਦਾ ਕੰਮ ਜਿਹੜਾ ਹੈ ਉਹ ਕੁਰੂਕਸ਼ੇਤਰ ਸਬ ਆਫਿਸ ਦੇ ਵਿੱਚ ਹੋਵੇ। ਕੀ ਮਾੜਾ ਸੀ ਉਹਦੇ ਵਿੱਚ? ਕੁਰੂਕਸ਼ੇਤਰ ਦਾ ਮੈਨੇਜਰ, ਧਮਤਾਨ ਸਾਹਿਬ ਦਾ ਮੈਨੇਜਰ ਜਾਂ ਜੀਂਦ ਦਾ ਮੈਨੇਜਰ ਕੰਮ ਕਰਾਉਣ ਵਾਸਤੇ ਅੰਮ੍ਰਿਤਸਰ ਸਾਹਿਬ ਜਾਂਦੇ ਨੇ, ਤਿੰਨ ਤਿੰਨ ਦਿਨ ਲੱਗਦੇ ਨੇ, ਗੱਡੀ ਦਾ ਤੇਲ ਬਲਦਾ। ਇੱਕ ਸੈਕਟਰੀ ਬਿਠਾਉਣਾ ਨਾ ਉੱਥੇ, ਇੱਕ ਸੈਕਟਰੀ ਬਿਠਾ ਦਿਓ, ਇੱਕ ਆਈਏ ਬਿਠਾ ਦਿਓ, ਦੋ ਚਾਰ ਸੇਵਾਦਾਰ ਤੇ ਇੱਕ ਅਕਾਊਂਟੈਂਟ, ਉੱਥੇ ਬਿੱਲ ਪਾਸ ਹੋਣ ਕੁਰੂਕਸ਼ੇਤਰ ਦੇ ਵਿੱਚ। ਇੰਨੀ ਕੁ ਮੰਗ ਸੀ ਹਰਿਆਣੇ ਦੇ ਸਿੱਖਾਂ ਦੀ, ਲੇਕਿਨ ਉਹ ਮੰਨੀ ਨਹੀਂ ਗਈ। ਗੱਲ ਅਸੀਂ ਕਰਦੇ ਹਾਂ ਵੱਧ ਰਾਜਾਂ ਦੇ ਅਧਿਕਾਰ ਦੀ, ਪਰ ਰਾਜਾਂ ਨੂੰ ਵੱਧ ਅਧਿਕਾਰ ਹੋਣਾ ਚਾਹੀਦਾ ਜੀ, ਤੇ ਆਪ ਅਸੀਂ ਅਧਿਕਾਰ ਦੇਣ ਵਾਸਤੇ ਤਿਆਰ ਨਹੀਂ ਹੋਏ ਹਰਿਆਣੇ ਦੇ ਸਿੱਖ। ਗੱਲ ਜ਼ਰੂਰ ਹੁਣ ਲੱਗ ਪਏ ਨਾ ਕਰਨ ਕਿ ਆਪਾਂ ਜੀ ਉਹ ਰਾਜਾਂ ਨੂੰ ਵੱਧ ਅਧਿਕਾਰ ਦੇਣ ਦਾ ਮਾਮਲਾ ਜਿਹੜਾ ਉਹਨਾਂ ਛੱਡਤਾ, ਹੁਣ ਦੁਬਾਰਾ ਆਪਾਂ ਨੂੰ ਰਾਜਾਂ ਨੂੰ ਵੱਧ ਅਧਿਕਾਰ ਦੇਣ ਦੀ ਗੱਲ ਜਿਹੜੀ ਉਹ ਕਰਨੀ ਚਾਹੀਦੀ ਹੈ। ਹਰਿਆਣੇ ਦੇ ਸਿੱਖਾਂ ਨੂੰ ਅਧਿਕਾਰ ਦਿੱਤਾ ਤੁਸੀਂ? ਕੀ ਮੰਗਿਆ ਸੀ ਉਹਨਾਂ ਨੇ? ਇੱਕ ਸੈਕਟਰੀਏਟ ਮੰਗਿਆ ਸੀ, ਇੱਕ ਸਬ ਆਫਿਸ ਮੰਗਿਆ ਸੀ। ਫਿਰ ਜਦੋਂ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਬਣ ਗਈ, ਫਿਰ ਦਮਦਮਾ ਸਾਹਿਬ ਵੀ ਸਬ ਆਫਿਸ ਖੋਲਤਾ, ਲੇਕਿਨ ਉਹਨੂੰ ਚੱਲਣ ਨਹੀਂ ਦਿੱਤਾ। ਅੱਜ ਵੀ ਉੱਥੇ ਸੈਕਟਰੀ ਹੈ ਨਹੀਂ, ਸਬ ਆਫਿਸ ਹੈਗਾ ਲੇਕਿਨ ਸਕੱਤਰ ਨਹੀਂ ਉੱਥੇ ਬੈਠਦਾ ਕੋਈ।
ਅਕਾਊਂਟੈਂਟ ਬੈਠਾ, ਬਿੱਲ ਉੱਥੇ ਸਾਈਨ ਹੁੰਦੇ ਆ, ਸਾਈਨ ਕਰਾਉਣ ਵਾਸਤੇ ਫਿਰ ਅੰਮ੍ਰਿਤਸਰ ਜਾਂਦੇ ਆ। ਤਾਂ ਇਹ ਚੀਜ਼ਾਂ ਜਿਹੜੀਆਂ ਨੇ, ਇਹਨਾਂ ਨੇ ਸੰਸਥਾ ਨੂੰ ਕਮਜ਼ੋਰ ਕੀਤਾ ਹੈ। ਹੁਣ ਏਜੰਸੀਆਂ ਨੇ ਕਿਹਾ ਸੀ ਵੀ ਤੁਸੀਂ ਉੱਥੇ ਹਿਸਾਬ ਵਾਪਸ ਨਾ ਬਣਾਓ, ਏਜੰਸੀਆਂ ਨੇ ਕਿਹਾ ਸੀ ਤੁਸੀਂ ਉੱਥੇ ਆਹ ਨਾ ਕਰੋ। ਇਹ ਸਾਰਾ ਵਰਤਾਰਾ ਜਿਹੜਾ ਹੈ, ਇਹ ਇੱਕ ਪਰਿਵਾਰ ਦੀ ਪਾਰਟੀ ਦੇ ਉੱਤੇ ਕਬਜ਼ਾ ਹੋਣ ਦੀ ਵਜ੍ਹਾ ਕਰਕੇ ਹੋਇਆ। ਜਦੋਂ ਮੈਨੂੰ ਉਤਾਰਿਆ ਨਾ, ਕਹਿੰਦੇ ਮਹੀਨਾ ਕੁ ਵੈਲਿਡਿਟੀ ਹੁੰਦੀ ਹੈ ਜਥੇਦਾਰ ਦੀ, ਜਦੋਂ ਲਾਹ ਦਿੱਤਾ ਜਾਂਦਾ। ਕੋਈ ਜਿੰਨੇ ਵੀ ਜਥੇਦਾਰ ਉਤਾਰੇ ਬਹੁਤ ਗਏ ਆ, ਪਰ ਵਿਚਾਰੇ ਘਰਾਂ 'ਚ ਬਹਿ ਗਏ। ਭਾਈ ਰਣਜੀਤ ਸਿੰਘ 1999 ਚ ਉਤਾਰੇ ਗਏ, ਉਹ ਅੱਜ ਤੱਕ ਵੀ ਜਿਹੜਾ ਹੈ ਉਹ ਇਹਨਾਂ ਦੇ ਖਿਲਾਫ ਸੰਘਰਸ਼ ਕਰਦਾ ਹੈ, ਪਰ ਕਦਰ ਕਰਨ ਉਦੋਂ ਲੱਗੇ ਜਦੋਂ ਉਹਨਾਂ ਨੂੰ ਉਤਾਰ ਦਿੱਤਾ ਗਿਆ। ਦੋਸ਼ ਲਾਉਣ ਦਾ ਵਰਤਾਰਾ ਇਹ ਪਹਿਲੀ ਵਾਰ ਸਾਡੇ ਨਾਲ ਨਹੀਂ ਹੋਇਆ। 10 ਕੁ ਦਿਨ ਹੋਏ ਪੰਜਾਬੀ ਯੂਨੀਵਰਸਿਟੀ।